ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਲੱਗੇ ਆ ਜੀ ਸਰੋਂ ਕੱਢਣ। ਸਰੋਂ ਦਾ ਚਲਾਇਆ ਕੰਮ, ਥ੍ਰੈਸ਼ਰ ਲਿਆਏ ਤੇ ਸਰੋਂ ਅੱਜ ਕੁਛ ਉਰੇ ਨਿਕਲ ਜੂਗੀ, ਕੱਲ ਨੂੰ ਜਾਵਾਂਗੇ ਜੀ ਮੰਡ ਵਿੱਚ ਸਰੋਂ ਕੱਢਣ। ਚਲੋ ਦਿਖਾਉਨੇ ਆ ਜੀ ਤੁਹਾਨੂੰ। ਚੱਲਦਾ ਜੀ ਥ੍ਰੈਸ਼ਰ। ਥ੍ਰੈਸ਼ਰ ਲਿਆਏ ਤੇ ਆਪਾਂ ਰਿਸ਼ਤੇਦਾਰ ਦਾ, ਉਹਨਾਂ ਕੋਲ ਵਿਹਲੇ ਹੀ ਖੜਾ ਤਾ, ਮੈਂ ਕਿਹਾ ਚੱਲ ਆਪੇ ਕੱਢ ਲੈਂਦੇ ਆ। ਲੇਬਰ ਆਪਣੇ ਕੋਲ ਹੈਗੀ ਤੀ, ਲੱਗੇ ਹੋਏ ਬੰਦੇ ਕੱਢਣ। ਬਸ ਚਾਰ ਕੁ ਵਿੱਘੇ ਜਗ੍ਹਾ ਦੇ ਕਰੀਬ ਤਾਂ ਨਿਕਲ ਗਈ। ਇਹ ਮੋਟਰ ਤੇ ਦੋ ਕਿੱਲੇ ਆਪਣੇ ਹੋਰ ਆ ਸਰੋਂ ਦੇ, ਬਾ ਉਹ ਨਿਕਲ ਜਾਣਗੇ, ਨਿਬੜ ਜੂਗਾ ਦੋ ਕੁ ਘੰਟੇ 'ਚ ਕੰਮ। ਝਾੜ ਤਾਂ ਠੀਕ ਲੱਗਦਾ ਸਰੋਂ ਦਾ, ਬਾਕੀ ਦਿਖਾਉਨੇ ਆ ਜੀ ਤੁਹਾਨੂੰ। ਨਿਕਲਦੀ ਹੈ ਜੀ। ਥੋੜਾ ਜਿਹਾ ਦਾਣਾ ਘੱਟ ਕਾਲਾ ਹੋਇਆ, ਇਹ ਪਤਾ ਨਹੀਂ ਕਿਆ ਚੱਕਰ ਹੋ ਗਿਆ। ਅੱਗੇ ਨਹੀਂ ਕਾਲੀ ਸਰੋਂ ਬਹੁਤ ਹੁੰਦੀ ਆ, ਐਤਕੀ ਥੋੜੀ ਲਾਲੀ ਪਰ ਹੈ। ਆ ਤਾਂ ਨਿਬੜ ਗਿਆ ਲਗਭਗ। ਮੈਂ ਥੱਲੇ ਤੇ ਇਕੱਠਾ ਜਿਹਾ ਕਰਕੇ ਲੱਗੇ ਮਾਲ ਪਾਉਣ ਵਿੱਚ। ਇੱਧਰ ਖੜਾ ਜੀ ਭੰਤ। ਚਲੋ ਦਿਖਾਉਨੇ ਆ ਜੀ ਅੱਗੇ ਤੁਹਾਨੂੰ ਹੋਰ। ਲੋ ਜੀ, ਅੱਜ ਆ ਗਏ ਜੀ ਮੰਡ ਵਿੱਚ ਸਰੋਂ ਕੱਢਣ। ਮੰਡ ਵਿੱਚ ਸਰੋਂ ਦੀ ਬਾ ਅੱਧੀ ਕੁ ਨਿਕਲ ਗਈ ਜੀ, ਅੱਧੀ ਕੁ ਰਹਿੰਦੀ ਆ। ਥ੍ਰੈਸ਼ਰ ਪੱਟ ਕੇ ਦੂਜੀ ਜਗ੍ਹਾ ਲਾਇਆ, ਖੇਤ ਥੋੜਾ ਲੰਬਾ ਜ਼ਿਆਦਾ ਇਹ, ਹੁਣ ਲੰਬਾਈ ਪੈ ਗਈ ਤੀ ਜ਼ਿਆਦਾ ਬੰਦਿਆਂ ਨੂੰ ਢੋਣ ਨੂੰ ਭਰੀਆਂ, ਹੁਣ ਦੂਜੀ ਜਗ੍ਹਾ ਲਾ ਲਿਆ, ਬਸ ਉਰੇ ਤੇ ਨਿਬੜ ਜੂਗਾ ਸਾਰਾ ਖੇਤ। ਦੋਨੋਂ ਪਾਸੇ ਨੂੰ ਇੱਕ ਜੀ ਹੋ ਰਿਹਾ ਸਰੋਂ। ਹੁਣ ਦੋ ਘੰਟੇ ਡੇਢ ਘੰਟੇ ਤੋਂ ਮੈਂ ਨਿਬੜ ਜਾਣਾ ਕੰਮ। ਨਹੀਂ ਬਾ ਸਰੋਂ ਦਾ ਅੱਜ ਨਿਬੜ ਜੂਗਾ ਜੀ ਸਾਡਾ ਕੰਮ।
ਮੈਂ ਕਹਿੰਦਾ japi Chakkal ਬਈ
ਕੱਲ ਤੇ ਹੁਣ ਕਣਕ ਪਰ ਇੱਕ ਕਿੱਲਾ ਕਣਕ ਦਾ ਵੱਢਿਆ ਹੋਇਆ ਬੂਟਿਆਂ ਵਾਲਾ।
ਹਾਂ, ਤੁਸੀਂ ਤਿੰਨ ਬੰਦੇ ਚੜ ਜਾਓ ਬਈ, ਲਾ ਮਾਰੋ ਫੇਰ।
ਰੁੱਗਾਂ ਵਾਲੇ ਲਾਓ, ਹੁਣ ਤਾਂ ਨੇੜੇ ਆ ਭਰੀਆਂ, ਹੁਣ ਤਾਂ ਇਹਨਾਂ ਨੇ ਲਿਆਈ ਜਾਣੀਆਂ। ਠੀਕ ਨਹੀਂ ਗੱਲ?
ਨਹੀਂ, ਨਾਲੇ ਟਾਈਮ ਨਾਲ ਨਾਲੇ ਨੇੜੇ ਆ ਹੁਣ ਹਜੇ।
ਉਹੀ ਤਾਂ ਗੱਲ ਆ, ਨਾਲੇ ਹੁਣ ਤਾਂ ਇੱਧਰ ਨੂੰ ਵੀ ਨੇੜੇ ਯਾਰ, ਦੋ ਬੰਦੇ ਇੱਧਰ ਨੇੜੇ ਤੇ ਲਿਆਈ ਜਾਣ ਬਸ।
ਹਾਂ, ਹੁਣ ਤਾਂ ਮਾਲ ਨੇੜੇ ਰਹਿ ਗਿਆ, ਆਹ ਥੋੜੀ ਲਾਮ ਦੂਰ।
ਹੁਣ ਦੂਰ ਵਾਲਾ ਕੰਮ ਨਿਬੜ ਗਿਆ।
ਨਾਲੇ ਹੁਣ ਅੱਧੇ ਬੰਦੇ ਨੇੜੇ ਤੇ ਚੱਕਿਓ, ਅੱਧੇ ਦੂਰ ਤੇ ਲਿਆਈ ਜਾਇਓ।
ਔ ਰਾਮ ਜੀ ਆ ਜਾ, ਆ ਜਾ, ਚੜ ਫਿਰ ਉੱਪਰ, ਚਲਾਓ ਚਲਾਓ ਥ੍ਰੈਸ਼ਰ, ਨਿਬੜੇ ਕੰਮ ਹੈ।
ਇਹਨਾਂ ਨੂੰ ਐਂ ਕਰੀ japi, ਅੱਧੇ ਬੰਦੇ ਦੂਰ ਤੇ ਲੈਣ ਉਹ ਦੂਰ ਵਾਲਾ ਨਾਲ ਨੇੜੇ ਆਈ ਜਾਊਗਾ, ਅੱਧੇ ਬੰਦੇ ਦੂਰ ਤੇ ਲਈ, ਅੱਧੇ ਨੇੜੇ ਚੱਕ ਕੇ।
ਆਹੋ ਉਹੀ ਗੱਲ ਆ ਨਗੀਨਾ, ਹੁਣ ਪ- ਦੋ ਤਿੰਨ ਬੰਦੇ ਇੱਧਰ ਲਾ ਦੇ, ਦੋ ਤਿੰਨ ਨਾ ਨੇੜੇ ਤੇ ਲਿਆਈ ਜਾਓ, ਨਿਬੜ ਜਵੇ ਕੰਮ। ਇੱਧਰ ਨਗੀਨੇ ਵਿਹਲਾ ਪਿਆ, ਇੱਧਰ ਲਾ ਦੋ।
ਚੱਲ ਇਹਨਾਂ ਨੇ ਆਪੇ ਦੇਖੀ ਜਾਣਾ ਲੋਟ।
ਹੋਰ ਕਿਆ, ਨਿਬੜੇ ਕੰਮ ਯਾਰ ਅੱਜ ਸਰੋਂ ਦਾ ਜੱਗੇ। ਕੱਲ ਨੂੰ ਇਹ ਟਰਾਲੀ ਨੂੰ ਬਿੱਡ ਲਾਈਏ ਕਿ ਨਹੀਂ?
ਨਾਲੇ ਕਣਕ ਜੀ ਹੋ ਹੁਣ।
ਹੋਰ ਹੋਰ ਕਣਕ ਉਹੀ ਤਾਂ ਗੱਲ ਆ, ਮੈਂ ਕਿਹਾ ਗੋਸਣ ਵਾਲੀ ਵੱਢ ਲਈਏ ਯਾਰ ਪਰਸੋਂ ਨੂੰ।
ਹੂੰ, ਕਣਕ ਤਾਂ ਆਈ ਵੀ ਆ ਸਾਰੀ।
ਗੋਸਲਾਂ ਨੂੰ ਵੇੜਦੀ ਆ ਕੰਮ, ਗੋਸਲਾਂ ਤਾਂ ਪੱਕੀ ਪਈ ਆ ਕਣਕ ਨਾ, ਪਰਸੋਂ ਨੂੰ ਨਿਬੇੜਦੀ ਆ ਗੋਸਲਾਂ ਵਾਲੀ।
ਵੜ ਦੋ ਵੜ ਦੋ। ਉਹ ਗੰਨੇ ਦਾ ਕਿਆ ਹੋਇਆ ਪਾਣੀ ਦਾ?
ਪਾਣੀ ਦਾ ਵਿਚਾਰਲਾ ਘੇਰਾ ਰਹਿ ਗਿਆ ਸਿਰੇ ਪਰ ਥੋੜਾ ਜਿਹਾ,
ਲਾਈਟ ਤੇ ਚਾਰ ਘੰਟੇ ਲਾਈਟ ਇਹ ਸਾਲੀ ਚਾਰ ਘੰਟੇ ਆਉਂਦੀ ਆ।
ਸਿਰਾ ਰਹਿ ਗਿਆ ਵਿਚਾਰਲੇ ਘੇਰੇ ਦਾ। ਤੇ ਅੱਜ ਉੱਥੀ ਛੱਡਤੀ ਮੈਂ ਮੋਟਰ, ਕੱਲ ਨੂੰ ਸਵੇਰੇ ਜਾ ਕੇ ਬਦਲ ਦੇਣੀ ਆ। ਕੱਲ ਨੂੰ ਸਵੇਰੇ ਜਣੀ ਉਹੀ ਲਾਈਟ ਪੰਜ ਵਜੇ ਆਉਂਦੀ ਜੱਗੇ, ਬਸ ਪੰਜ ਵਜੇ ਤੇ ਨਾ ਜਾਂ ਹੈ
ਹਾਂ, ਪੰਜ ਵਜੇ। ਨੌ ਵਜੇ, ਸਾਢੇ ਅੱਠ ਵੀ ਕਰ ਦੇਣਾ
ਮੈਂ ਸਵੇਰੋਂ ਇਕੱਠੇ ਭਰੂੰਗਾ, ਪਹਿਲਾਂ ਜਾਊਂਗਾ।
ਸਾਢੇ ਕੁ ਛੇ ਵਜੇ ਚਾਬੀ ਲੈ ਜੀ ਹੁਣ ਨਾਲ। ਅੱਜ ਮੈਂ ਚਾਬੀਆਂ ਲੈ ਆਇਆ ਗੇਟ ਦੀਆਂ।
ਇੱਕ ਚਾਬੀ ਦਾ ਕੋਈ ਸਿਸਟਮ ਬਣਾਈਓ ਉੱਠੀ ਉਹ।
ਉਹੀ ਗੱਲ ਆ, ਚਾਬੀਆਂ ਲੈ ਆਇਆ ਮੈਂ, ਬੜੇ ਗੇਟ ਦੀ ਵੀ ਲੈ ਆਇਆ, ਛੋਟੇ ਦੀ ਵੀ ਲੈ ਆਇਆ।
ਚਲੇ ਗਿਆ ਉਹ।
ਅੱਜ ਚਲੇ ਗਿਆ ਬਾਰਾਂ ਇੱਕ ਵਜੇ।
ਉਹਨਾਂ ਪਰਲਾ ਆਪਣਾ ਬੰਦ ਕਰ ਲੈ ਤੋੜਨੀ ਐ ਤਾਂ ਘੁੰਮ।